ਅੱਜ ਸਾਨੂੰ ਕੌਰੀਆਂ ਵਿਖੇ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ। ਲੋਕਾਂ 'ਚ ਇਹਦੇ ਪ੍ਰਤੀ ਉਤਸ਼ਾਹ, ਲੋਕਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਤਾਂ ਆਪਣੇ ਲੋਕਾਂ ਲਈ ਹੱਕਾਂ ਲਈ ਲੋਕ ਜਾਗਦੇ।
ਜਿਹੜੀ ਆਮ ਆਦਮੀ ਪਾਰਟੀ ਹੈ ਜੀ, ਉਹ ਤਾਂ ਹੈ ਹੀ ਬੀਜੇਪੀ ਦੀ ਬੀ ਟੀਮ ਜੀ। ਉਹ ਤਾਂ ਜਿੱਥੇ ਕਾਂਗਰਸ ਪਾਰਟੀ ਨੇ ਰਾਈਜ਼ ਕਰਦੀ ਹੈ ਜਾਂ ਕਾਂਗਰਸ ਪਾਰਟੀ ਆਉਂਦੀ ਹੈਗੀ, ਉਹਨਾਂ ਨੂੰ ਰੋਕਣ ਵਾਸਤੇ ਜਿਹੜਾ ਇਹ ਅਮਿਤ ਸ਼ਾਹ ਤੇ ਮੋਦੀ ਨੇ ਇੱਕ ਤਰ੍ਹਾਂ ਨਾਲ ਬੀ ਟੀਮ ਬਣਾਈ ਗਈ ਹੈ। ਆਦਮੀ ਦਾ ਨਾਰਾ ਦੇ ਕੇ ਇਹ ਵੀ ਵੋਟਾਂ ਦੀ ਚੋਰੀ ਕਰਕੇ, ਲੁੱਟ ਕੇ ਲੈ ਕੇ, ਜਿਹੜੇ ਹੈਗੇ ਨੇ ਚੁਟਕਲੇ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਗਈ ਆ। ਉਹ ਬੂਥ ਲੈਵਲ ਤੇ
ਆਮ ਆਦਮੀ ਪਾਰਟੀ ਦਾ ਬੜਾ ਵੱਡਾ ਚਿਹਰਾ ਇੱਥੇ ਖਜ਼ਾਨਾ ਮੰਤਰੀ ਜੀ ਦੇ ਸਾਹਮਣੇ ਇਲੈਕਸ਼ਨ ਲੜਨੀ ਹੈ, ਕਿਵੇਂ ਦੇਖਦੇ ਹੋ ਚੈਲੰਜ? ਗਾਗਾ ਜੀ, ਅੱਜ ਪਿੰਡ ਕੌਰੀਆਂ ਦੇ ਵਿੱਚ ਪਹੁੰਚੇ ਹੋ, ਨੌਜਵਾਨਾਂ ਦੀ ਵੱਡੀ ਇਕੱਤਰਤਾ ਹੋਈ ਹੈ, ਕੀ ਮੁਹਿੰਮ ਹੈ ਜਿਹੜੀ ਅੱਜ ਸ਼ੁਰੂ ਕੀਤੀ ਹੈ?
ਸਭ ਤੋਂ ਪਹਿਲਾਂ ਤਾਂ ਬਰਿੰਦਰ ਤੇ ਨੇ ਪੂਰੀ ਟੀਮ ਦਾ ਬਹੁਤ-ਬਹੁਤ ਧੰਨਵਾਦ, ਇਹਨਾਂ ਨੇ ਹਮੇਸ਼ਾ ਦੀ ਤਰ੍ਹਾਂ ਬਹੁਤ ਜ਼ਿਆਦਾ ਇਕੱਠ ਕੀਤਾ ਹੈ। ਰਾਤ ਇੱਕ ਇਹਨਾਂ ਨੂੰ ਛੋਟਾ ਜਿਹਾ ਮੈਸੇਜ ਅਸੀਂ ਕਨਵੇ ਕੀਤਾ ਸੀ, ਉਸ ਤੇ ਅੱਜ ਇਹਨਾਂ ਨੇ ਬਹੁਤ ਵੱਡੀ ਮੀਟਿੰਗ ਕੀਤੀ ਹੈ। ਪਿਛਲੇ ਦਿਨੀ ਤੁਸੀਂ ਦੇਖਿਆ ਹੋਊਗਾ ਕਿ ਰਾਹੁਲ ਗਾਂਧੀ ਨੇ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ ਤੇ ਉਹ 'ਚ ਇੱਕ ਅਸੀਂ ਕੈਂਪੇਨ ਪੂਰੇ ਭਾਰਤ 'ਚ ਸ਼ੁਰੂ ਕੀਤੀ ਹੈ, ਵੋਟ ਚੋਰ ਗੱਦੀ ਛੋੜ। ਤੁਸੀਂ ਦੇਖਿਆ ਕਿ ਮੋਦੀ ਤੇ ਅਮਿਤ ਸ਼ਾਹ ਦੀ ਡਾਇਰੈਕਸ਼ਨ ਤੇ ਸਾਡੇ ਦੇਸ਼ ਦੇ ਹਿੰਦੁਸਤਾਨ ਦੇ ਚੋਣ ਕਮਿਸ਼ਨ ਨੇ ਕਿਵੇਂ ਰਲ ਕੇ ਆਪਦੇ ਵੋਟਾਂ ਕੱਟੀਆਂ ਜਾ ਰਹੀਆਂ ਨੇ ਤੇ ਆਪਦੇ ਬੰਦਿਆਂ ਦੇ ਝੇਤ ਤੇ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ। ਕਿਤੇ ਕਿਤੇ ਤੁਸੀਂ ਦੇਖੋਗੇ ਇੱਕ ਇੱਕ ਸ਼ਹਿਰ 'ਚ ਜਾਂ ਉੱਥੇ ਰਹਿਣਾ ਜਿੱਥੇ ਘਰ 'ਚ ਅੱਠ ਅੱਠ ਸੌ ਨੌ ਨੌ ਸੌ ਵੋਟ ਬਣਾਈ ਜਾ ਰਹੀ ਹੈ, ਜਿਹੜੀ ਜਾਲੀ ਵੋਟ ਹੈ, ਜੋ ਦੇਸ਼ ਦੇ ਲੋਕਾਂ ਤੇ ਸਾਡੇ ਨਾਗਰਿਕਾਂ ਦੇ ਹੱਕ ਤੇ ਡਾਕਾ ਹੈ। ਉਸ ਨੂੰ ਲੈ ਕੇ ਅੱਜ ਅਸੀਂ ਕੈਂਪੇਨ ਸ਼ੁਰੂ ਕੀਤੀ ਹੈ, ਵੋਟ ਚੋਰ ਗੱਦੀ ਛੋੜ। ਸਾਰੇ ਪੰਜਾਬ 'ਚ ਅਸੀਂ ਲਗਭਗ ਪੰਦਰਾਂ ਲੱਖ ਫਾਰਮ ਤੇ ਪੂਰੇ ਹਿੰਦੁਸਤਾਨ ਤੋਂ ਪੰਜ ਪੰਜ ਕਰੋੜ ਫਾਰਮ ਭਰ ਕੇ ਦੇਸ਼ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਜਾਵਾਂਗੇ ਕਿ ਦੇਸ਼ ਦੇ ਲੋਕਾਂ ਦੇ ਐਡਾ ਬੜਾ ਹੱਕ ਹੋ ਰਿਹਾ, ਹੱਕ ਤੇ ਡਾਕਾ ਵੱਜ ਰਿਹਾ। ਪਿਛਲੇ ਦਿਨੀ ਸਾਨੂੰ ਵੀ ਸਾਡੇ ਆਲੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਤੇ ਤੇ ਸ਼੍ਰੀ ਵਿਜੇਂਦਰ ਸਿੰਗਲਾ ਜੀ ਸਾਬਕਾ ਮੰਤਰੀ ਪੰਜਾਬ ਸਰਕਾਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਾਨੂੰ ਇਹ ਫਾਰਮ ਪ੍ਰਾਪਤ ਹੋਏ ਨੇ। ਅਸੀਂ ਦਿੜਬੇ ਹਲਕੇ ਦੇ ਹਰ ਪਿੰਡ ਪਿੰਡ ਜਾ ਕੇ ਇਹ ਵੋਟ ਚੋਰ ਗੱਦੀ ਛੋੜ ਦੇ ਫਾਰਮ ਭਰ ਰਹੇ ਹਾਂ ਤੇ ਲੋਕਾਂ ਨੂੰ ਉਹਨਾਂ ਦੇ ਹੱਕ ਤੇ ਜਿਹੜੇ ਡਾਕੇ ਵੱਜ ਰਹੇ ਉਹਦੇ ਪ੍ਰਤੀ ਅਵੇਅਰ ਕਰ ਰਹੇ ਹਾਂ।
ਸੋ ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਪਿੰਡ ਕੌਰੀਆਂ ਦੇ ਵਿੱਚ ਅੱਜ ਦੇਖਣ ਨੂੰ ਮਿਲਿਆ ਤੁਹਾਨੂੰ?
ਦੇਖੋ, ਦੋਵੇਂ ਸਰਕਾਰਾਂ ਤੋਂ ਬਹੁਤ ਲੋਕ ਬਹੁਤ ਅੱਕੇ ਹੋਏ ਨੇ, ਮੋਦੀ ਦੀ ਤੇ ਪੰਜਾਬ ਦੀ ਸਰਕਾਰ ਤੋਂ। ਅੱਜ ਅਸੀਂ ਮੈਂ ਤੁਹਾਨੂੰ ਦੱਸਿਆ ਕਿ ਰਾਤ ਹੀ ਸਾਡੀ ਗੱਲ ਹੋਈ ਸੀ, ਅੱਜ ਸਾਨੂੰ ਕੌਰੀਆਂ ਵਿਖੇ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ। ਲੋਕਾਂ 'ਚ ਇਹਦੇ ਪ੍ਰਤੀ ਉਤਸ਼ਾਹ, ਲੋਕਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਤਾਂ ਆਪਣੇ ਲੋਕਾਂ ਲਈ ਹੱਕਾਂ ਲਈ ਲੋਕ ਜਾਗਦੇ ਨੇ।
ਧੰਨਵਾਦ। ਸੰਮੀ ਹੈਨਰੀ ਜੀ, ਪਿੰਡ ਕੌਰੀਆਂ ਦੇ ਵਿੱਚੋਂ ਜਿਹੜਾ ਵੋਟ ਚੋਰ ਗੱਦੀ ਛੋੜ ਦੀ ਜਿਹੜੀ ਮੁਹਿੰਮ ਦੀ ਸ਼ੁਰੂਆਤ ਕਰ ਰਹੇ ਹੋ ਹਲਕਾ ਦਿੜਬਾ ਦੀ, ਕਿਸ ਤਰ੍ਹਾਂ ਦਾ ਜਿਹੜਾ ਪਿੰਡ ਕੌਰੀਆਂ ਦੇ ਵਿੱਚੋਂ ਹੁੰਗਾਰਾ ਮਿਲਦਾ ਦਿਸ ਰਿਹਾ?
ਪਹਿਲਾਂ ਧੰਨਵਾਦ ਕਰਦੇ ਹਾਂ ਤੁਹਾਡਾ ਚੈਨਲ ਦਾ, ਜਿਨ੍ਹਾਂ ਨੇ ਤੁਸੀਂ ਆ ਕੇ ਇਸ ਸਮੇਂ 'ਚੋਂ ਸਮਾਂ ਕੱਢ ਕੇ ਜੋ ਸਾਡਾ ਕਾਂਗਰਸ ਹਾਈ ਕਮਾਂਡ ਦਾ ਮੈਸੇਜ ਹੈਗਾ ਉਹ ਤੁਸੀਂ ਪਹੁੰਚਾਉਣ ਲਈ ਇੱਥੇ ਆਏ ਹੋ। ਉਸ ਤੋਂ ਬਾਅਦ ਸਾਡੇ ਜਿਹੜੇ ਮੀਤ ਪ੍ਰਧਾਨ ਨੇ ਉਹਨਾਂ ਜੀ ਦਾ, ਇੰਚਾਰਜ ਸਾਹਿਬ ਹਲਕਾ ਗਾਗਾ ਜੀ ਔਰ ਸਾਰੀ ਜਿਹੜੀ ਸੰਗਤ ਹੈਗੀ ਸ਼ਾਰਟ ਟਾਈਮ ਦੇ ਵਿੱਚ ਇੱਥੇ ਪਹੁੰਚਣ ਦੇ ਵਿੱਚ ਜਿਹੜਾ ਹੈਗੇ ਨੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਦੱਸਿਆ ਹੀ ਹੈ ਕਿ ਗਾਗਾ ਜੀ ਨੇ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਪੰਜਾਬ ਦੇ ਵਿੱਚ ਨਹੀਂ ਪੂਰਾ ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਚੋਰਾਂ ਨੇ ਜਿਹੜਾ ਗੱਦੀਆਂ ਲਈਆਂ ਹੋਈਆਂ ਨੇ, ਜਿਸ ਮੋਦੀ ਤੇ ਅਮਿਤ ਸ਼ਾਹ ਨੇ ਜਿਸ ਤਰ੍ਹਾਂ ਬਰਗਲਾ ਕੇ ਸਾਰਾ ਕਸ ਕਰਕੇ ਜਿਹੜਾ ਵੋਟਾਂ ਦਾ ਜਿਹੜਾ ਹੈਗਾ ਕੈਪਚਰ ਕਰਕੇ ਜਿਸ ਤਰ੍ਹਾਂ ਕਹੂੰਗਾ, ਉਹਦੇ ਸੰਬੰਧ ਦੇ ਵਿੱਚ ਇਹ ਸਾਰਾ ਹਿੰਦੂ ਜੇ ਅੱਜ ਪ੍ਰਧਾਨ ਮੰਤਰੀ ਬਣਿਆ ਤਾਂ ਉਹ ਸਿਰਫ ਤੇ ਸਿਰਫ ਇਹ ਚੋਰਾਂ ਦੀ ਵਜ੍ਹਾ ਨਾਲ ਬਣਿਆ ਹੈਗਾ। ਰਾਹੁਲ ਗਾਂਧੀ ਜੀ ਨੇ ਜੋ ਇਹ ਬਹੁਤ ਵੱਡਾ ਇੱਕ ਸਕੈਂਡਲ ਕੱਢਿਆ ਹੈਗਾ, ਉਸ ਨੂੰ ਜਿਹੜਾ ਹੈਗਾ ਸਾਰੇ ਤੌਰ ਤੇ ਜਿਹੜਾ ਹੈਗਾ ਘਰ ਘਰ ਪਹੁੰਚਾਉਣ ਲਈ, ਜਿਹੜੇ ਵੀ ਵੋਟਾਂ ਦੀ ਚੋਰੀ ਕਰਕੇ ਕਿਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਰਹੀ ਹੈ, ਤਾਂ ਕਿ ਜਿਹੜੇ ਇਹ ਉੱਥੋਂ ਵਾਲੇ ਜਿਹੜੇ ਵੋਟਾਂ ਨੇ ਉਹ ਇੱਥੇ ਵੀ ਪਵਾ ਸਕਦੇ ਨੇ ਆ ਕੇ। ਇਸ ਤਰ੍ਹਾਂ ਦੀ ਜਿਹੜੀ ਅਵੇਅਰਨੈਸ ਵਾਸਤੇ ਜਿਹੜੇ ਇਹ ਨੇ ਸਾਡਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਸਮੁੱਚੀ ਹਾਈ ਕਮਾਂਡ ਨੇ, ਵਿਜੇਂਦਰ ਸਿੰਗਲਾ ਜੀ ਨੇ, ਔਰ ਜਿਹੜੇ ਇਹ ਵੋਟ ਚੋਰ ਗੱਦੀ ਛੋੜ ਦੇ ਫਾਰਮ ਭਰਾ ਕੇ ਚੋਣ ਕਮਿਸ਼ਨ ਨੂੰ ਔਰ ਜਿਹੜੇ ਸਾਡੇ ਮਾਨਯੋਗ ਜਿਹੜਾ ਰਾਸ਼ਟਰਪਤੀ ਹੈ ਉਹਨਾਂ ਨੂੰ ਦੇਣੇ ਆ ਪੰਜ ਕਰੋੜ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਇਹ ਇਲੈਕਸ਼ਨਾਂ ਜਿੱਤੀਆਂ ਨਹੀਂ ਗਈਆਂ, ਕੈਪਚਰ ਕੀਤੀਆਂ ਗਈਆਂ ਨੇ, ਲੁੱਟੀਆਂ ਗਈਆਂ ਨੇਗੀਆਂ। ਉਹਦੇ ਵਿੱਚ ਸਾਨੂੰ ਇਹ ਬਹੁਤ ਵੱਡਾ ਹੰਗਾਰਾ ਜਿਹੜਾ ਕੌਰੀਆਂ ਪਿੰਡ ਦੇ ਵਿੱਚੋਂ ਮਿਲਿਆਗਾ। ਇਸੇ ਆਸ ਕਰਦੇ ਹਾਂ ਕਿ ਇੱਥੇ ਘੱਟੋ ਘੱਟ ਤਿੰਨ ਚਾਰ ਹਜ਼ਾਰ ਵੋਟ ਹੈਗੀ, ਜਿਹੜੀ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੇ ਫਾਰਮ ਨੇਗੇ ਭੇਜਣ ਦੇ ਵਿੱਚ ਜਿਹੜਾ ਮੋਹਰੀ ਹੋਊਗਾ ਜੀ।
ਕਿਸ ਤਰ੍ਹਾਂ ਦੇਖਦੇ ਹੋਗੇ, ਜਿਵੇਂ ਬੜਾ ਵੱਡਾ ਮਸਲਾ ਰਾਹੁਲ ਗਾਂਧੀ ਜੀ ਨੇ ਚੁੱਕਿਆ ਹੈ, ਬਾਕੀ ਇਹ ਚਿੰਤਾਜਨਕ ਹੈਗਾ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦੀਆਂ ਵੋਟਾਂ ਬਣਨਾ। ਸਿਰਫ ਕਾਂਗਰਸ ਹੀ ਇਸ ਮੁੱਦੇ ਨੂੰ ਉਭਾਰ ਰਹੀ ਹੈ, ਜਦਕਿ ਇਹ ਜਨਤਕ ਮੁੱਦਾ ਹੈ। ਆਮ ਆਦਮੀ ਪਾਰਟੀ ਇਸ ਤੇ ਚੁੱਪ ਹੈ, ਇਸ ਤੇ ਕਿਵੇਂ ਦੇਖਦੇ ਹੋ?
ਜਿਹੜੀ ਆਮ ਆਦਮੀ ਪਾਰਟੀ ਹੈ ਜੀ, ਉਹ ਤਾਂ ਹੈ ਹੀ ਬੀਜੇਪੀ ਦੀ ਬੀ ਟੀਮ ਜੀ। ਉਹ ਤਾਂ ਜਿੱਥੇ ਕਾਂਗਰਸ ਪਾਰਟੀ ਨੇ ਰਾਈਜ਼ ਕਰਦੀ ਹੈ ਜਾਂ ਕਾਂਗਰਸ ਪਾਰਟੀ ਆਉਂਦੀ ਹੈਗੀ, ਉਹਨਾਂ ਨੂੰ ਰੋਕਣ ਵਾਸਤੇ ਜਿਹੜਾ ਇਹ ਅਮਿਤ ਸ਼ਾਹ ਤੇ ਮੋਦੀ ਨੇ ਇੱਕ ਤਰ੍ਹਾਂ ਨਾਲ ਬੀ ਟੀਮ ਬਣਾਈ ਗਈ ਹੈਗੀ। ਔਰ ਤੁਸੀਂ ਹਾਲਾਤ ਦੇਖਦੇ ਹੋ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਵੱਡਾ ਮੈਂਡੇਟ ਦੇ ਕੇ ਜਿਹੜਾ ਬਾਨਵੇਂ ਭੇਜਿਆ ਸੀਗਾ, ਤੇ ਅੱਜ ਹਾਲਾਤ ਦੇਖੋ ਤੁਸੀਂ ਕਿ ਹਾਲਤ ਭਾਵੇਂ ਲਾਅ ਐਂਡ ਆਰਡਰ ਤੇ, ਭਾਵੇਂ ਰੁਜ਼ਗਾਰ ਤੇ, ਇਹ ਸਭ ਜਿਹੜੀਆਂ ਪਿਛਲੀ ਸਰਕਾਰ ਵੇਲੇ ਦੇ ਜਿੱਤੇ ਕੀਤੇ ਕੰਮ ਨੇ ਉਹਨਾਂ ਤੇ ਹੀ ਆਪਦੀਆਂ ਮੋਹਰਾਂ ਲਾਈ ਜਾਂਦੇ ਨੇ। ਅੱਜ ਤੱਕ ਨਵਾਂ ਕੰਮ, ਕੋਈ ਇੰਡਸਟਰੀ, ਕੋਈ ਕੰਮ ਨਵਾਂ ਕੰਮ ਜਿਹੜਾ ਹੈਗਾ, ਹਲਕੇ ਸੰਗਰੂਰ ਦਾ ਇੱਕ ਸੀਐਮ ਹੈਗਾ, ਦਿੜਬੇ ਹਲਕੇ ਦਾ ਜਿਹੜਾ ਸਾਡਾ ਇੱਥੋਂ ਦਾ ਜਿਹੜਾ ਵਿੱਤ ਮੰਤਰੀ ਹੈ, ਤੁਸੀਂ ਇਹ ਦੇਖੋ ਵੀ ਕਿਹੜੀਆਂ ਸਾਡੀਆਂ ਸੜਕਾਂ ਦਾ, ਸਾਡੇ ਸ਼ਹਿਰਾਂ ਦਾ, ਹਰੇਕ ਚੀਜ਼ ਨਾਲ ਐਡਾ ਕੁ ਬੁਰਾ ਹਾਲ ਹੈ। ਜਿਹੜਾ ਦੋ ਚੀਜ਼ਾਂ ਨਾਲ ਸਰਕਾਰ ਇਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਤੇ ਹੈਲਥ ਤੇ ਐਜੂਕੇਸ਼ਨ, ਸਾਡੇ ਦੋਨੇ ਫੇਲ ਲੈ ਗਈਆਂ ਜਿਹੜੇ ਹਰੇਕ ਚੀਜ਼ਾਂ ਨਾਲ। ਆਮ ਆਦਮੀ ਦਾ ਨਾਰਾ ਦੇ ਕੇ ਇਹ ਵੀ ਵੋਟਾਂ ਦੀ ਚੋਰੀ ਕਰਕੇ, ਲੁੱਟ ਕੇ ਲੈ ਕੇ ਜਿਹੜੇ ਹੈਗੇ ਨੇ ਚੁਟਕਲੇ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਗਈ ਆ। ਉਸ ਤੋਂ ਬਾਅਦ ਜਿਹੜਾ ਪਹਿਲਾਂ ਕਹਿੰਦਾ ਸੀ ਵੀ ਅਸੀਂ ਵੀਆਈਪੀ ਕਲਚਰ ਨਹੀਂ ਰੱਖਦੇ, ਅੱਜ ਜੇ ਸਭ ਤੋਂ ਮਹਿੰਗਾ ਮੁੱਖ ਮੰਤਰੀ ਸਾਬਕਾ ਹੋਇਆ ਤਾਂ ਕੇਜਰੀਵਾਲ, ਔਰ ਜੇ ਸਭ ਤੋਂ ਜ਼ਿਆਦਾ ਜੇ ਐਡਾਂ ਦੇ ਖਰਚਾ ਹੋਇਆ ਘੱਟੋ ਘੱਟ ਜਿੰਨਾ ਇੱਕ ਬਜਟ ਹੈਗਾ ਪੰਜਾਬ ਉਸ ਤੇ, ਤਾਂ ਉਹ ਸਭ ਤੋਂ ਵੱਡਾ ਮੈਂ ਕਹਿੰਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਫੋਟੋਆਂ ਵਾਲੀ ਸਰਕਾਰ ਵੱਜਦੀ ਹੈ। ਇਹ ਸਾਰੀ ਡਿਵੈਲਪਮੈਂਟ ਦਾ ਕੋਈ ਨਹੀਂ, ਕਰਜ਼ਾ ਲੈ ਲੈ ਕੇ ਪੰਜਾਬ ਦਾ ਇਹਨਾਂ ਨੇ ਇੱਕ ਤਰ੍ਹਾਂ ਨਾਲ ਡੋਬਤਾ, ਪੰਜਾਬ ਨੂੰ ਗਹਿਣੇ ਰੱਖਣ ਵਾਲਾ ਕਰਤਾ, ਕੰਗਲਾ ਜਿਹੜਾ ਇੱਕ ਰੰਗਲਾ ਪੰਜਾਬ ਕਹਿੰਦੇ, ਇਹਨਾਂ ਨੇ ਕੰਗਲਾ ਪੰਜਾਬ ਬਣਾ ਕੇ।
ਆਉਣ ਵਾਲੇ ਟਾਈਮ ਦੇ ਵਿੱਚ ਸੰਖੇਪ ਟਿੱਪਣੀ ਚਾਹੂੰਗਾ, ਪਿੰਡਾਂ ਦੇ ਵਿੱਚੋਂ ਵਰਕਰ ਤੁਹਾਡੇ ਨਾਲ ਜੁੜ ਰਹੇ ਨੇ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਖਾਸ ਕਰ ਜਿੱਥੇ ਮੇਰੀ ਐਜ਼ ਏ ਹਾਈ ਕਮਾਂਡ ਨੇ ਜਿਹੜੇ ਡਿਊਟੀ ਲਗਾਈ ਗਈ ਹੈ, ਰਾਜਾ ਵੜਿੰਗ ਜੀ ਨੇ, ਵਿਜੇਂਦਰ ਸਿੰਗਲਾ ਜੀ ਨੇ, ਔਰ ਮੈਂ ਦਿੜਬੇ ਹਲਕੇ ਦਾ ਦਾਅਵਾ ਕਰਦਾ ਕਿ ਘੱਟੋ ਘੱਟ ਇੱਥੇ ਜਿਹੜੀ ਕਾਂਗਰਸ ਪਾਰਟੀ ਹੈ ਜਿਹੜੀ ਇੱਥੇ ਵਧੀਆ ਜਿੱਤ ਪ੍ਰਾਪਤ ਕਰੇਗੀ। ਔਰ ਜਿਸ ਤਰ੍ਹਾਂ ਨਾਲ ਗਾਗਾ ਜੀ ਮਿਹਨਤ ਕਰ ਰਹੇ ਨੇਗੇ, ਕਹਾਂਗੇ ਹਾਈ ਕਮਾਂਡ ਨੂੰ ਕਿ ਕਾਂਗਰਸ ਪਾਰਟੀ ਦਾ ਸਾਡਾ ਉਮੀਦਵਾਰ ਵੀ ਜਗਦੇਵ ਗਾਗਾ ਜੀ ਹੋਵੇ, ਕਿਉਂਕਿ ਦਿਨ ਰਾਤ ਜਿਸ ਤਰ੍ਹਾਂ ਭਾਵੇਂ ਵੋਟ ਚੋਰ ਗੱਦੀ ਛੋੜ ਹੈ, ਭਾਵੇਂ ਮੰਡਲ ਪ੍ਰਧਾਨ ਨੇ ਜਾਂ ਭਾਵੇਂ ਬੂਥ ਲੈਵਲ ਤੇ ਜਾਂ ਕਮੇਟੀਆਂ ਨੇ।
ਆਮ ਆਦਮੀ ਪਾਰਟੀ ਦਾ ਬੜਾ ਵੱਡਾ ਚਿਹਰਾ ਇੱਥੇ ਖਜ਼ਾਨਾ ਮੰਤਰੀ ਜੀ ਦੇ ਸਾਹਮਣੇ ਇਲੈਕਸ਼ਨ ਲੜਨੀ ਹੈ, ਕਿਵੇਂ ਦੇਖਦੇ ਹੋ ਚੈਲੰਜ?
ਕੋਈ ਲੋਕਾਂ ਦਾ ਜਿਹੜਾ ਹੈਗਾ ਜੀ ਵੱਡੇ ਵੱਡੇ ਰੁੜੇ ਨੇ ਕਿ ਸਾਡੇ ਸਾਹਮਣੇ ਪਹਿਲਾਂ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ, ਭਾਵੇਂ ਸੀਐਮਸੀ, ਸਾਬਕਾ ਸੀਐਮਸੀ, ਜਦੋਂ ਲੋਕਾਂ ਨੇ ਦੇਖ ਲਿਆ ਇਹ ਵੱਡੇ ਚਿਹਰਿਆਂ ਦਾ ਜਿਹੜਾ ਹੈਗਾ ਦੇਖ ਲਿਆ, ਹੁਣ ਜਿਹੜੇ ਗਰਾਊਂਡ ਤੇ ਰਹਿਣ ਵਾਲੇ ਚਿਹਰੇ ਨੇ ਉਹਨਾਂ ਨੂੰ ਹੀ ਲੋਕ ਪਸੰਦ ਕਰਨਗੇ, ਉਹਨਾਂ ਨੂੰ ਹੀ ਅੱਗੇ ਲਿਆਉਣਗੇ, ਉਹਨਾਂ ਦੇ ਦਿੱਤੇ ਹੋਏ ਜਿਹੜੇ ਕੰਮ ਨੇ, ਟਾਸਕ ਨੇਗੇ, ਉਹਨਾਂ ਨੂੰ ਲਿਆ ਕੇ ਅੱਗੇ ਪੇਸ਼ ਕਰਨਗੇ।
ਧੰਨਵਾਦ। ਹਾਂਜੀ ਪ੍ਰਧਾਨ ਬਰਿੰਦਰ ਸਿੰਘ ਜੀ, ਤੁਸੀਂ ਕਾਫੀ ਵੱਡੇ ਜਿਹੜੀ ਗਿਣਤੀ ਦੇ ਵਿੱਚ ਨੌਜਵਾਨ ਅੱਜ ਕੌਹਰੀਆਂ ਦੇ ਵਿੱਚ ਇਕੱਤਰ ਕੀਤੇ ਨੇ, ਕਿਵੇਂ ਦੇਖਦੇ ਹੋ ਇਸ ਮੁਹਿੰਮ ਨੂੰ ਜਿਹੜੀ ਕਾਂਗਰਸ ਪਾਰਟੀ ਵੱਲੋਂ ਚਲਾਈ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਬਾਈ ਸਾਡੇ ਜਗਦੇਵ ਗਾਗਾ ਜੀ, ਸਰਮੀਕ ਹੈਨਰੀ ਜੀ, ਸਤਨਾਮ ਸਿੰਘ ਸੱਤਾ ਜੀ ਤੇ ਸਾਡੇ ਵਿਜੇਂਦਰ ਸਿੰਗਲਾ ਜੀ ਨੇ ਜਿਹੜੀ ਸਾਡੀ ਫਾਰਮ ਭਰਨ ਤੇ ਡਿਊਟੀ ਲਾਈ ਹੈ, ਅਸੀਂ ਇਹਨੂੰ ਤਨਦੇਹੀ ਨਾਲ ਨਿਭਾਵਾਂਗੇ। ਰਾਜਾ ਵੜਿੰਗ ਜੀ ਦੀਆਂ ਹਦਾਇਤਾਂ ਅਨੁਸਾਰ ਅਸੀਂ ਜੋ ਵੀ ਕੰਮ ਹੈ ਇਹਨਾਂ ਨੂੰ ਵੱਧ ਤੋਂ ਵੱਧ ਫਾਰਮ ਭਰ ਕੇ ਆਪਦੀ ਪਾਰਟੀ ਨੂੰ ਦੇਵਾਂਗੇ ਜੀ। ਵੋਟ ਚੋਰ ਜਿਹੜੀ ਇਹ ਜਿਹੜੀ ਬੀਜੇਪੀ ਸਰਕਾਰ ਹੈ, ਇਹ ਅਦਰ ਸਟੇਟਾਂ ਦੇ ਵਿੱਚ ਗਲਤ ਵੋਟਾਂ ਬਣਾ ਕੇ ਆਪਣੀ ਸਰਕਾਰ ਬਣਾਉਂਦੀ ਰਹੀ ਹੈ। ਹੁਣ ਇਹੀ ਇਹ ਸਿਸਟਮ ਆਪਣਾ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਨੇ। ਜਿਹੜੀ ਪੰਜਾਬ ਹੈ, ਇਹ ਕ੍ਰਾਂਤੀਕਾਰੀਆਂ ਦੀ, ਯੋਧਿਆਂ ਦੀ ਧਰਤੀ ਹੈ। ਅਸੀਂ ਇੱਥੇ ਇਹਨਾਂ ਦੀ ਇਹ ਜਿਹੜੀ ਹਰਕਤ ਹੈ, ਇਹਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਸੋ ਕਿਵੇਂ ਦੇਖਦੇ ਹੋ ਜਿਹੜਾ ਨੌਜਵਾਨਾਂ ਦੀ ਇਕੱਤਰਤਾ ਹੋਈ ਹੈਗੀ, ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ ਨੌਜਵਾਨ ਪਹੁੰਚੇ ਨੇ ਤੁਹਾਡੇ ਸੱਦੇ ਤੇ?
ਅਸੀਂ ਬਾਈ ਜੀ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਰਾਤ ਬਾਈ ਜੀ ਨੇ ਦਸ ਵਜੇ ਫੋਨ ਕੀਤਾ ਹੈ, ਅੱਜ ਅੱਠ ਵਜੇ ਨੂੰ ਘੱਟੋ ਘੱਟ ਸਵਾ ਸੌ ਡੇਢ ਸੌ ਬੰਦਾ ਆਪਣਾ ਇੱਥੇ ਆਇਆ ਹੈ। ਸਾਰਿਆਂ ਦਾ ਬਾਈ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਹਾਂ।